ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਅਮ੍ਰਿਤਪਾਲ ਸਿੰਘ ਵੱਲੋਂ ਜਿਹੜੀ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਪਾਈ ਗਈ ਸੀ NSA ਨੂੰ ਲੈ ਕੇ, ਅੱਜ ਉਹਦਾ ਹਾਈ ਕੋਰਟ ਦੇ ਵਿੱਚੋਂ ਕੁਝ ਹੀ ਸਮੇਂ ਬਾਅਦ ਵੱਡਾ ਫੈਸਲਾ ਆਉਣ ਵਾਲਾ ਗਾ। ਤੁਹਾਨੂੰ ਦੱਸ ਦਈਏ ਕਿ ਭਾਈ ਅਮ੍ਰਿਤਪਾਲ ਸਿੰਘ, ਜਿਨ੍ਹਾਂ ਤੇ ਦੁਬਾਰੇ NSA ਲਗਾ ਦਿੱਤੀ ਸੀ ਪੰਜਾਬ ਸਰਕਾਰ ਨੇ, ਅਤੇ ਜੋ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਆ ਤੇ ਕਰੀਬ 4 ਲੱਖ ਲੋਕਾਂ ਨੇ ਵੋਟ ਪਾਈ, 2 ਲੱਖ ਦੇ ਕਰੀਬ ਵੋਟਾਂ ਦੇ ਨਾਲ ਜਿੱਤਿਆ। ਇਸ ਨੂੰ ਲੈ ਕੇ ਪੰਜਾਬ ਸਰਕਾਰ ਨੇ ਉਹਨਾਂ ਦੀ NSA ਹੋਰ ਵਧਾ ਦਿੱਤੀ ਸੀ, ਜਿਹਨੂੰ ਕਿ ਲੋਕ ਸਭਾ ਦੇ ਵਿੱਚ ਸੈਸ਼ਨ ਦੇ ਵਿੱਚ ਬੋਲਣ ਦਾ ਸਮਾਂ ਵੀ ਨਹੀਂ ਦਿੱਤਾ ਜਾਂਦਾ। ਇਸ ਨੂੰ ਲੈ ਕੇ ਭਾਈ ਅਮ੍ਰਿਤਪਾਲ ਸਿੰਘ ਨੇ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਆ, ਜਿਸ ਨੂੰ ਕਿ ਲੈ ਕੇ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਨੂੰ ਜਿਹੜਾ ਪਾਰਟੀ ਬਣਾਇਆ ਗਾ। ਅੱਜ ਪੰਜਾਬ ਸਰਕਾਰ ਨੂੰ ਉੱਥੇ ਤਲਬ ਕੀਤਾ ਜਾ ਸਕਦਾ ਗਾ ਤੇ ਭਾਈ ਅਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਅੱਜ ਅਦਾਲਤ ਵੱਲੋਂ ਵੱਡਾ ਫੈਸਲਾ ਸੁਣਾਇਆ ਜਾਵੇਗਾ। ਤੁਹਾਨੂੰ ਦੱਸ ਦਈਏ ਕਿ ਤੁਸੀਂ ਸਾਰੇ ਅਰਦਾਸ ਕਰੋ ਕਿ ਭਾਈ ਅਮ੍ਰਿਤਪਾਲ ਸਿੰਘ ਦਾ ਜਿਹੜੀ ਅੱਜ ਹੀ ਰਿਹਾਈ ਹੋ ਸਕੇ ਅਤੇ NSA ਜਿਹੜੀ ਆ, ਕਾਨੂੰਨ ਆ ਜਿਹੜਾ, ਉਹ ਵੀ ਹਟਾਇਆ ਜਾਊਗਾ। ਸ਼ਾਇਦ ਅੱਜ ਮੈਨੂੰ ਲੱਗ ਰਿਹਾ ਹੈਗਾ ਕਿ ਹਾਈ ਕੋਰਟ ਦੇ ਵਿੱਚੋਂ ਵੱਡਾ ਫੈਸਲਾ ਆਉਣ ਵਾਲਾ ਗਾ। ਇਹ ਤੁਹਾਨੂੰ ਇੱਕ ਨਵੀਂ ਅਪਡੇਟ ਦਿੱਤੀ ਆ ਤਾਂ ਕਿ ਤੁਸੀਂ ਸਾਰੇ ਜਾਣੇ ਇਸ ਫੈਸਲੇ ਦੀ ਉਡੀਕ ਕਰੋ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਜਿੱਥੇ ਵੀ ਬੈਠੇ ਹੋ, ਉੱਥੇ ਅਰਦਾਸ ਬੇਨਤੀ ਪਰਮਾਤਮਾ ਅੱਗੇ ਜ਼ਰੂਰ ਕਰੋ ਕਿ ਸਾਡੇ ਜਿੰਨੇ ਵੀ ਬੰਦੀ ਸਿੰਘ ਨੇ, ਉਹਨਾਂ ਨੂੰ ਛੱਡਿਆ ਜਾਵੇ, ਤਾਂ ਕਿ ਸਾਡਾ ਜਿਹੜਾ ਨੌਜਵਾਨ ਆ, ਭਵਿੱਖ ਆ ਜਿਹੜਾ, ਸਾਡੇ ਪੰਜਾਬ ਦੇ ਮੁੱਦੇ ਨੇ, ਪਾਣੀਆਂ ਦਾ ਮੁੱਦਾ ਗਾ, ਬੇਅਦਬੀ ਦਾ ਮੁੱਦਾ ਗਾ ਜਿਹੜਾ ਲਟਕਦਾ ਪਿਆ ਗਾ 9 ਸਾਲਾਂ ਤੋਂ, ਨਸ਼ਿਆਂ ਦਾ ਕਿੱਡਾ ਵੱਡਾ ਮੁੱਦਾ ਗਾ। ਕਹਿਣ ਦਾ ਭਾਵ ਕਿ ਥਾਂ ਥਾਂ ਤੇ ਜਿਹੜੇ ਵੱਡੇ ਵੱਡੇ ਮੁੱਦੇ ਨੇ, ਵੱਡੇ ਵੱਡਾ ਜਿਹੜਾ ਕ੍ਰਾਈਮ ਵਰਗੇ ਜਿਹੜੀਆਂ ਵਾਰਦਾਤਾਂ ਹੋ ਰਹੀਆਂ ਨੇ। ਇਸ ਨੂੰ ਲੈ ਕੇ ਭਾਈ ਅਮ੍ਰਿਤਪਾਲ ਸਿੰਘ ਨੇ ਜਿਹੜੇ ਇੱਕ ਵੀ ਖਾਲਸਾ ਵਹੀਰ ਚਲਾਏ ਸੀ, ਉਹਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਵੱਡੀ ਪੱਧਰ ਤੇ ਨੌਜਵਾਨਾਂ ਨੇ ਜਿਹੜਾ ਨਸ਼ਾ ਛੱਡਣਾ ਸ਼ੁਰੂ ਕਰ ਦਿੱਤਾ ਸੀ। ਪਰ ਜ਼ਾਲਮ ਸਰਕਾਰਾਂ ਕਦੇ ਨਹੀਂ ਚਾਹੁੰਦੀਆਂ ਕਿ ਸਿੱਖ ਨੌਜਵਾਨ ਤੇ ਕਿ ਸਿੱਧੇ ਰਾਹ ਪੈਣ। ਤੇ ਤੁਹਾਨੂੰ ਦੱਸ ਦਈਏ ਕਿ ਹਾਈ ਕੋਰਟ ਦਾ ਜਿਹੜਾ ਇੱਕ ਵੱਡਾ ਫੈਸਲਾ ਆਉਣ ਵਾਲਾ ਹੈਗਾ, ਉਸ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਦੋ ਵੀਡੀਓ ਸੁਣਾਉਣਾ ਗਾ। ਉਹ ਤੋਂ ਤੁਹਾਨੂੰ ਇੱਥੇ ਇਹ ਵੀ ਵੱਡੀ ਖਬਰ ਦੱਸ ਦਾਂਗਾ ਕਿ ਭਾਈ ਅਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਇੱਕ ਦੋ ਕਿਸਾਨ ਯੂਨੀਅਨ ਵੀ ਆ ਚੁੱਕੀਆਂ ਨੇ। ਤੇ ਤੁਹਾਨੂੰ ਮੈਂ ਪਹਿਲਾਂ ਉਹਨਾਂ ਦੀ ਵੀਡੀਓ ਸੁਣਾਉਣਾ ਗਾ, ਇੱਕ ਭਗਵੰਤ ਮਾਨ ਦੀ ਵੀਡੀਓ ਸੁਣਾਉਣਾ ਗਾ, ਉਸ ਤੋਂ ਬਾਅਦ ਆਪਾਂ ਖੁੱਲ੍ਹ ਕੇ ਗੱਲਬਾਤ ਕਰਾਂਗੇ। ਤੁਸੀਂ ਵੀਡੀਓ ਨਾਲ ਬਣੇ ਰਹੋ।
ਤੁਹਾਨੂੰ ਸੁਣਾਉਂਦੇ ਹਾਂ ਹੁਣ ਭਗਵੰਤ ਮਾਨ ਦਾ ਇਹ ਬਿਆਨ।
कसूर क्या हो गया, बता तो दो। क्या कसूर हो गया? स्कूल ही बना दिए यार, क्या कसूर हो गया यार? अस्पताल बना दिए यार, क्या कसूर हो गया यार? बिजली फ्री कर दी यार, क्या कसूर क्या हो गया यार?
ਇਹ ਭਗਵੰਤ ਮਾਨ ਕਹਿ ਰਿਹਾ ਕੇਜਰੀਵਾਲ ਤੋਂ ਕਾ ਕਸੂਰ ਹੋ ਗਿਆ, ਪੰਜਾਬੀ ਨਹੀਂ ਬੋਲਦਾ, ਕਾਹਦਾ ਕਸੂਰ ਹੋ ਗਿਆ? ਕਹਿੰਦਾ ਉਹਨੂੰ ਜੇਲ੍ਹ ਦੇ ਵਿੱਚ ਜਿਹੜਾ ਬੰਦ ਕੀਤਾ ਹੋਇਆਗਾ। ਭਗਵੰਤ ਮਾਨ ਇੱਥੇ ਹੁਣ ਰੋਈ ਜਾਂਦਾਗਾ। ਹੁਣ ਮੈਂ ਮੁੱਖ ਮੰਤਰੀ ਨੂੰ ਗੱਲ ਪੁੱਛਦਾ, ਧਿਆਨ ਦੇ ਨਾਲ ਸੁਣਨਾ ਸਾਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਭਗਵੰਤ ਮਾਨ ਜੀ, ਉਹਨਾਂ ਬੰਦੀ ਸਿੰਘ ਜਿਹੜੇ ਤੁਸੀਂ ਬਣਾਏ ਨੇ 40 ਨੌਜਵਾਨ, ਭਾਈ ਅੰਮ੍ਰਿਤਪਾਲ ਸਿੰਘ ਤੋਂ ਕੀ ਕਸੂਰ ਹੋ ਗਿਆ ਸੀ? ਨਸ਼ੇ ਛਡਾਤੇ ਸੀ, ਇਹ ਕਸੂਰ ਹੋ ਗਿਆ ਸੀ? ਭਾਈ ਅੰਮ੍ਰਿਤਪਾਲ ਤੋਂ ਕੀ ਕਸੂਰ ਹੋ ਗਿਆ ਸੀ? ਉਹਨੇ ਅੰਮ੍ਰਿਤ ਛਕਾਉਣਾ ਸ਼ੁਰੂ ਕਰ ਦਿੱਤਾ ਸੀ, ਇਹ ਕਸੂਰ ਹੋ ਗਿਆ ਸੀ? ਭਾਈ ਅੰਮ੍ਰਿਤਪਾਲ ਸਿੰਘ ਨੇ ਖਾਲਸਾ ਵਹੀਰ ਸ਼ੁਰੂ ਕਰ ਦਿੱਤੀ ਸੀ, ਜਿਹੜੇ ਕਿ ਸਿੱਖ ਕੌਮ ਦੇ ਮੁੱਦੇ ਉਭਾਰੇ ਜਾਣ ਵਾਲੇ ਸੀ। ਸਿੱਖ ਨੌਜਵਾਨ ਦੀ ਵੱਡੀ ਗਿਣਤੀ ਭਾਈ ਅੰਮ੍ਰਿਤਪਾਲ ਸਿੰਘ ਦੇ ਖਾਲਸਾ ਵਹੀਰ ਨਾਲ ਜੁੜਨ ਲੱਗ ਪਈ ਸੀ, ਇਹ ਕਸੂਰ ਹੋ ਗਿਆ ਸੀ? ਪੰਜਾਬ ਦੇ ਨੌਜਵਾਨ ਲੜਕੇ ਲੜਕੀਆਂ, ਸਾਡੀਆਂ ਮਾਵਾਂ ਭੈਣਾਂ, ਜਿਹੜੀਆਂ ਕਿ ਸਾਡੇ ਕਾਫੀ ਲੰਬੇ ਸਮੇਂ ਤੋਂ 40 ਸਾਲ ਹੋ ਗਏ ਜਿਹੜੇ ਸਿੱਖੀ ਤੋਂ ਭਟਕ ਚੁੱਕੇ ਸੀ ਭਾਈ, ਤੇ ਉਹਨਾਂ ਦਾ ਦੱਸੋ ਕਿ ਭਾਈ ਅੰਮ੍ਰਿਤਪਾਲ ਸਿੰਘ ਤੋਂ ਇਹ ਕਸੂਰ ਹੋ ਗਿਆ ਸੀ ਜਾਂ ਉਹਨਾਂ ਦੇ ਸਾਥੀਆਂ ਤੋਂ ਇਹ ਕਸੂਰ ਹੋ ਗਿਆ ਸੀ? ਭਗਵੰਤ ਮਾਨ ਜੀ, ਤੂੰ ਰੋਨਾ ਗਾ ਦਿੱਲੀ ਦੇ ਲਾਲੇ ਪਿੱਛੇ, ਅਰਵਿੰਦ ਕੇਜਰੀਵਾਲ ਪਿੱਛੇ, ਤੇ ਸਾਡੇ ਪੰਜਾਬ ਦੇ ਨੌਜਵਾਨ ਤੂੰ ਬੰਦ ਕਰ ਦਿੱਤੇ ਜੇਲ੍ਹਾਂ ਦੇ ਵਿੱਚ, ਉਹਨਾਂ ਤੋਂ ਦੱਸੋ ਕੀ ਕਸੂਰ ਹੋ ਗਿਆ ਸੀ? ਕਿ ਉਹਨਾਂ ਤੋਂ ਆਰਡੀਐਕਸ ਫੜਿਆ ਗਿਆ ਸੀ, ਬੰਬ ਫੜੇ ਗਏ ਸੀ, ਤੋਪ ਫੜੀ ਗਈ ਸੀ ਜਾਂ ਕੋਈ ਨਜਾਇਜ਼ ਅਸਲਾ ਫੜਿਆ ਗਿਆ ਸੀ? ਤੁਸੀਂ ਇੱਕ ਵੀ ਸਾਬਤ ਨਹੀਂ ਕਰ ਸਕੇ ਇਹ ਗੱਲਾਂ। ਦੱਸੋ ਭਾਈ ਅੰਮ੍ਰਿਤਪਾਲ ਸਿੰਘ ਤੋਂ ਕੀ ਕਸੂਰ ਹੋ ਗਿਆ? ਉਹ ਵੋਟਾਂ ਦੇ ਵਿੱਚ ਖੜਾ ਹੋ ਗਿਆ, ਇਹ ਕਸੂਰ ਹੋ ਗਿਆ? ਆਪਣਾ ਭਾਈ ਅੰਮ੍ਰਿਤਪਾਲ ਸਿੰਘ ਵੋਟਾਂ ਜਿੱਤ ਗਿਆ, ਇਹ ਕਸੂਰ ਹੋ ਗਿਆ? ਤੁਸੀਂ ਸਹੁੰ ਵੀ ਜਿਹੜੀ ਕਿ ਬੰਦ ਕਮਰੇ ਦੇ ਵਿੱਚ ਚੁਕਾਈ ਗਈ ਹੈ, ਨਾ ਉਹਦੀ ਵੀਡੀਓਗ੍ਰਾਫੀ ਕੀਤੀ ਗਈ ਆ। ਕੀ ਦੱਸੋ ਭਾਈ ਅੰਮ੍ਰਿਤਪਾਲ ਸਿੰਘ ਤੋਂ ਕੀ ਕਸੂਰ ਹੋ ਗਿਆ ਸੀ? ਤੁਸੀਂ ਸੈਸ਼ਨ ਦੇ ਵਿੱਚ ਉਹਨੂੰ ਬੁਲਾਇਆ ਨਹੀਂ ਜਾਂਦਾ, ਉਹ ਪੰਜਾਬ ਦੇ ਮੁੱਦੇ ਚੁੱਕਣੇ ਸੀ, ਕੀ ਇਹ ਕਸੂਰ ਹੋ ਗਿਆ ਭਾਈ ਅੰਮ੍ਰਿਤਪਾਲ ਸਿੰਘ ਤੋਂ? ਭਗਵੰਤ ਮਾਨ ਜੀ, ਤੁਸੀਂ ਦਿੱਲੀ ਦੇ ਲਾਲੇ ਪਿੱਛੇ ਜਾ ਕੇ ਰੋਂਦੇ ਹੋ, ਪਰ ਪੰਜਾਬ ਦੇ ਨੌਜਵਾਨਾਂ ਪਿੱਛੇ ਕਦੇ ਰੋਵੋਗੇ? ਪੰਜਾਬ ਦੇ ਨੌਜਵਾਨਾਂ ਦੀ ਕਦੋਂ ਫਿਕਰ ਕਰੋਗੇ?
ਮਾਨ ਸਾਹਿਬ, ਜਦੋਂ ਆਪਦੇ ਤੇ ਲੱਗਦੀ ਨਾ, ਕਹਿੰਦੇ ਹੁੰਦੇ ਆ ਦੂਜਿਆਂ ਦੇ ਘਰ ਲੱਗੀ ਅੱਗ ਤੇ ਤੁਸੀਂ ਉਹਨੂੰ ਦੱਸਦੇ ਹੋ ਬਸੰਤ ਆ, ਤੇ ਜਦੋਂ ਆਪਣੇ ਘਰ ਦੇ ਵਿੱਚ ਲੱਗਦੀ ਹੈ ਇਹ ਤਾਂ ਉਦੋਂ ਛੇਕ ਲੱਗਦਾ ਗਾ ਤੇ ਉਦੋਂ ਫਿਰ ਰੱਬ ਵੀ ਚੇਤੇ ਆਉਂਦਾ ਗਾ, ਉਦੋਂ ਫਿਰ ਸਭ ਕੁਝ ਚੇਤੇ ਆਉਂਦਾ ਗਾ। ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਕਿ ਪਰਮਾਤਮਾ ਇੱਕ ਇਹੋ ਜਿਹੀ ਚੀਜ਼ ਆ, ਅਕਾਲ ਪੁਰਖ ਕੁਦਰਤ ਇੱਕ ਇਹੋ ਜਿਹੀ ਚੀਜ਼ ਆ, ਜਿਹੜਾ ਬੰਦਾ ਕਿਸੇ ਦੇ ਨਾਲ ਧੱਕਾਸ਼ਾਹੀ ਕਰਦਾ ਗਾ, ਜ਼ੁਲਮ ਕਰਦਾ ਗਾ, ਭਾਵ ਕਹਿੰਦੇ ਹੁੰਦੇ ਆ ਸਿਆਣੇ, ਕਹਿੰਦੇ ਇੱਕ ਹੱਥ ਕਰ ਲਾ ਤੇ ਦੂਜੇ ਹੱਥ ਭਰ ਲਾ, ਪਰ ਅਸੀਂ ਕਦੇ ਉਹਨਾਂ ਗੱਲਾਂ ਉੱਤੇ ਪਹਿਰਾ ਨਹੀਂ ਦਿੱਤਾ। ਫਿਰ ਅਸੀਂ ਛੱਡ ਦਿੰਦੇ ਆ ਕਿ ਇਹ ਤਾਂ ਹੋਣਾ ਸੀ, ਰੱਬ ਤੇ ਹੋਣਾ ਸੀ, ਪਰਮਾਤਮਾ ਨੇ ਜੋ ਕੀਤਾ ਪਰਮਾਤਮਾ ਤਾਂ ਸਹੀ ਕਰਦਾ ਗਾ, ਪਰ ਤੁਹਾਡੀਆਂ ਨਲਾਇਕੀਆਂ, ਤੁਹਾਡੀਆਂ ਗਲਤੀਆਂ ਕਰਕੇ ਜਿਹੜਾ ਇਹ ਕੁਛ ਹੁੰਦਾ ਗਾ, ਲੋਕ ਇਹ ਮੰਨਣ ਨੂੰ ਤਿਆਰ ਨਹੀਂ ਰਹਿੰਦੇ। ਇਹ ਆਮ ਬੰਦੇ ਤੋਂ ਲੈ ਕੇ ਲੀਡਰਾਂ ਤੱਕ ਜਿਹੜੀ ਗੱਲ ਇਹ ਪਹੁੰਚਦੀ ਆ। ਹੁਣ ਤੁਸੀਂ ਅੱਜ ਤੁਹਾਨੂੰ ਲਾਲਾ ਯਾਦ ਆ ਗਿਆ, ਸਟੇਜ ਦੇ ਉੱਤੇ ਸਾਹਮਣੇ ਮਾਈਕ ਦੇ ਵਿੱਚ ਡਰਾਮੇ ਕਰੀ ਜਾਂਦੇ ਹੋ ਰੋਣ ਦੇ, ਤੇ ਜਿਨ੍ਹਾਂ ਦੇ ਪੁੱਤ ਬਿਨਾਂ ਕਸੂਰਾਂ ਤੋਂ, ਤੇ ਉਹ ਤਾਂ ਉਮਰ ਵੀ ਉਹਦੀ ਤਾਂ ਬਥੇਰਾ, ਜਵਾਕ ਵੀ ਵੱਡੇ ਹੋਣਗੇ, ਜਿਨ੍ਹਾਂ ਦੇ 2-2 ਸਾਲ, 2-2 ਮਹੀਨਿਆਂ ਦੇ ਬੱਚੇ ਨੇ ਘਰਾਂ ਦੇ ਵਿੱਚ, ਅੱਜ ਉਹਨਾਂ ਭੈਣਾਂ ਦਾ ਹਾਲ ਪੁੱਛ ਕੇ ਦੇਖ ਭਗਵੰਤ ਮਾਨ ਜੀ, ਅੱਜ ਉਹਨਾਂ ਮਾਵਾਂ ਦਾ ਹਾਲ ਪੁੱਛ ਕੇ ਦੇਖ, ਉਹਨਾਂ ਭੈਣਾਂ ਦਾ ਹਾਲ ਪੁੱਛ ਕੇ ਦੇਖ, ਜਿਹੜੇ ਤੂੰ ਬਿਨਾਂ ਗੱਲ ਤੋਂ ਜਿਹੜੇ ਨੇ NSA ਲਗਾ ਕੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਕੀਤੇ ਨੇ, ਇੱਥੇ ਸੱਤ ਸਮੁੰਦਰੋਂ ਪਾਰ ਕਾਲੇ ਪਾਣੀ ਵਿੱਚ ਭੇਜਿਆ ਹੋਇਆਗਾ। ਉਹਨਾਂ ਨੌਜਵਾਨਾਂ ਨੇ ਕੀ ਕਸੂਰ ਕਰ ਦਿੱਤਾ ਸੀ? ਤੂੰ ਕਹਿੰਦਾ ਸੀ ਕਿ ਮੁੱਖ ਮੰਤਰੀ ਬਣਨ ਤੋਂ ਬਾਅਦ ਕੈਨੇਡਾ, ਅਮਰੀਕਾ ਵਾਲੇ ਸਾਰੇ ਜਿਹੜੇ ਨੌਜਵਾਨ ਵਾਪਸ ਆਉਣਗੇ। ਅਜੇ ਤਾਂ ਭਾਈ ਅਮ੍ਰਿਤਪਾਲ ਸਿੰਘ ਇਕੱਲੇ ਹੀ ਵਾਪਸ ਆਇਆ ਸੀ, ਤੁਹਾਡੀਆਂ ਚੀਕਾਂ ਪੈਣ ਲੱਗ ਗਈਆਂ ਸਾਰਿਆਂ ਦੀਆਂ। ਸੈਂਟਰ ਸਰਕਾਰ ਤੱਕ ਤੁਹਾਡੀ ਸਰਕਾਰਾਂ ਹਿੱਲ ਗਈਆਂ। ਕੀ ਕਰਤਾ ਉਸ ਨੌਜਵਾਨ ਨੇ? ਅੰਮ੍ਰਿਤ ਛਕਾਉਣਾ ਸ਼ੁਰੂ ਕਰ ਦਿੱਤਾ, ਸਿੱਖੀ ਦੀ ਗੱਲ ਸ਼ੁਰੂ ਕਰ ਦਿੱਤੀ ਕਿ ਸਾਡੇ ਨਾਲ ਖਾਲਸਾ ਰਾਜ ਦੇ ਵਿੱਚ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਉਦੋਂ ਕੋਈ ਵਿਤਕਰੇ ਨਹੀਂ ਸੀ, ਪਰ ਅੱਜ ਸਰਕਾਰਾਂ ਜਿਹੜੀਆਂ ਵਿਤਕਰੇ ਕਰ ਰਹੀਆਂ ਨੇ ਜਾਂ ਸਰਕਾਰਾਂ ਸਿੱਖਾਂ ਦੇ ਨਾਲ ਧੱਕੇ ਕਰ ਰਹੀਆਂ ਨੇ, ਤੇ ਇਸ ਗੱਲ ਨੂੰ ਲੈ ਕੇ ਜੇ ਉਹ ਮੁੱਦੇ ਉਠਾਉਂਦਾ ਸੀ ਭਾਈ ਅਮ੍ਰਿਤਪਾਲ ਸਿੰਘ, ਤੁਹਾਨੂੰ ਚੁਭਣ ਲੱਗ ਪਿਆ, ਤੁਹਾਨੂੰ ਇੰਜ ਲੱਗਣ ਲੱਗ ਪਿਆ ਕਿ ਸਾਡੀ ਸ਼ਾਇਦ ਕੁਰਸੀ ਨੂੰ ਹੀ ਖਤਰਾ ਹੋ ਸਕਦਾ ਗਾ। ਇਹ ਤਾਂ ਪਰਮਾਤਮਾ ਬਲਵਾਨ ਆ, ਇਹ ਕੁਝ ਕਰਕੇ ਵੀ ਦਿਖਾ ਦੇਊਗਾ। ਤੁਸੀਂ ਸਬਰ ਰੱਖੋ। ਤੁਹਾਨੂੰ ਇੱਕ ਮੈਂ ਵੀਡੀਓ ਹੋਰ ਸੁਣਾਉਣਾ ਗਾ, ਜਿਹੜੇ ਕਿ ਕੁਝ ਜਥੇਬੰਦੀਆਂ ਨੇ ਭਾਈ ਅਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਆਈਆਂ ਨੇ। ਤੇ ਮੈਂ ਤਾਂ ਹੱਥ ਜੋੜ ਕੇ ਸਾਰੇ ਜਥੇਬੰਦੀਆਂ ਨੂੰ ਕਹਿਣਾਗਾ, ਕਿਸਾਨ ਯੂਨੀਅਨ ਨੂੰ, ਚਾਹੇ ਕੋਈ ਕਿਸਾਨ ਯੂਨੀਅਨ ਹੋਵੇ, ਕਿ ਸਾਰਿਆਂ ਨੂੰ ਭਾਈ ਅਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਡਟਣਾ ਚਾਹੀਦਾ ਗਾ। ਲੱਖੇ ਸਿਧਾਣੇ ਨੂੰ ਭਾਈ ਅਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਡਟਣਾ ਚਾਹੀਦਾ। ਜਦੋਂ ਲੱਖਾ ਸਿਧਾਣਾ ਤੇ ਕੇਸ ਪਿਆ ਸੀ ਦਿੱਲੀ ਦੇ ਵਿੱਚ, 1 ਲੱਖ ਰੁਪਈਆ ਇਨਾਮ ਰੱਖਿਆ ਗਿਆ ਸੀ, ਮਹਾਰਾਜ ਰੈਲੀ ਕਰਦਾ, ਤੇ ਭਾਈ ਅਮ੍ਰਿਤਪਾਲ ਸਿੰਘ ਨੇ ਇੱਕ ਜ਼ਰੂਰੀ ਜਾਣਾ ਸੀ ਕਿਤੇ ਬਾਹਰ, ਪਰ ਫਿਰ ਵੀ ਭਾਈ ਅਮ੍ਰਿਤਪਾਲ ਸਿੰਘ ਲੱਖੇ ਸਿਧਾਣੇ ਦੀ ਹਮਾਇਤ ਤੇ ਪੁੱਜਿਆ ਸੀ, ਜ਼ੋਰਦਾਰ ਸੰਗਤਾਂ ਨੂੰ ਅਪੀਲ ਕੀਤੀ ਸੀ। ਅੱਜ ਨਾ ਲੱਖਾ ਸਿਧਾਣਾ ਬੋਲ ਰਿਹਾ, ਅੱਜ ਨਾ ਕਿਸਾਨ ਯੂਨੀਅਨ ਬੋਲ ਰਹੀਆਂ ਨੇ। ਇੱਕ ਵੀਰ ਸਾਡਾ ਇੱਧਰ ਹਰਿਆਣੇ ਦਾ, ਸ਼ਾਇਦ ਨਵਦੀਪ ਆ ਉਹਦਾ ਨਾਮ, ਜਿਹੜਾ ਆਪਣਾ ਉਹ ਟੈਂਕੀ ਤੇ ਚੜ੍ਹਿਆ ਸੀ ਜਿਹੜਾ ਕਿਸਾਨ ਯੂਨੀਅਨ ਦੇ ਵਿੱਚ, ਤੇ ਉਹਦੇ ਲਈ ਤੁਸੀਂ ਵੱਡਾ ਇਕੱਠ ਕੀਤਾ, ਧਰਨੇ ਲਾਏ, ਬਹੁਤ ਚੰਗੀ ਗੱਲ ਆ, ਬਹੁਤ ਵਧੀਆ ਗੱਲ ਆ। ਮੈਂ ਸ਼ਲਾਘਾ ਕਰਦਾ ਤੁਹਾਡੀ ਕਿਸਾਨ ਯੂਨੀਅਨ ਦੀ ਇਸ ਗੱਲ ਨੂੰ ਲੈ ਕੇ। ਜੇਕਰ ਤੁਹਾਡੇ ਕਿਸਾਨ ਯੂਨੀਅਨ ਦੇ ਇੱਕ ਆਗੂ ਨੂੰ 20 ਸਾਲ ਦੀ ਸਜ਼ਾ ਹੋ ਜਾਂਦੀ ਆ, ਤਾਂ ਤੁਸੀਂ ਲਾ ਲਾ ਕੇ ਧਰਨੇ ਉਹਨੂੰ ਇੱਕ ਮਹੀਨੇ ਦੇ ਵਿੱਚ ਵਿੱਚ ਸਜ਼ਾ ਮਾਫ ਕਰਾ ਕੇ ਉਹਨੂੰ ਬਾਹਰ ਕਢਾ ਸਕਦੇ ਹੋ। ਇਹ ਸਾਡਾ ਦਬਦਬਾ ਹੋਵੇ, ਇਹ ਤਾਂ ਹੀ ਗੱਲ ਬਣਦੀ ਆ। ਸਾਡੇ ਸਿੱਖ ਤਾਂ ਸੁੱਤੇ ਪਏ ਨੇ ਖਾ ਖਾ ਕੇ ਰੋਟੀਆਂ, ਇਹਨਾਂ ਨੂੰ ਕਿਸੇ ਦਾ ਕੋਈ ਮਤਲਬ ਨਹੀਂ। ਅਕਾਲੀ ਦਲ ਦਾ ਆਪਦਾ ਕਲੇਸ਼ ਨਹੀਂ ਮੁੱਕਦਾ, ਕਾਂਗਰਸ ਦੇ ਬੰਦੇ ਥੋੜ੍ਹੇ ਨੇ ਵਿੱਚ ਸਿੱਖ, ਜੇ ਉੱਥੇ ਸਿੱਖ ਬੋਲਦਾ ਤੇ ਉਹਨੂੰ ਬਾਹਰ ਕੱਢ ਦਿੰਦੇ ਨੇ। ਤੇ ਦਮਦਮੀ ਟਕਸਾਲ ਦਾ ਧੁੰਮਾ ਜਿਹੜਾ, ਉਹ ਤੁਹਾਨੂੰ ਪਤਾ ਹੀ ਹੈਗਾ, ਉਹਦਾ ਜਿਹੜਾ ਬਾਦਲਾਂ ਦਾ ਵੇਟਰ ਬਣ ਕੇ ਵਿਚਰਦਾ ਰਿਹਾ, ਉਹ ਸੁੱਤਾ ਪਿਆ। ਸਾਡੀਆਂ ਹੋਰ ਟਕਸਾਲਾਂ ਸੁੱਤੀਆਂ ਪਈਆਂ ਨੇ, ਸਾਡੇ ਹੋਰ ਪੰਥਕ ਦਰਦੀ ਸੁੱਤੇ ਪਏ ਨੇ। ਸਿਮਰਨਜੀਤ ਮਾਨ ਅੱਜ ਕਿੱਥੇ ਆ? ਭਾਈ ਅਮ੍ਰਿਤਪਾਲ ਸਿੰਘ ਦੇ ਹੱਕ ਵਿੱਚ ਰੋਸ ਮੁਜ਼ਾਹਰਾ ਕਿਉਂ ਨਹੀਂ ਕੀਤਾ ਜਾਂਦਾ? ਪਰ ਅੱਜ ਮੈਂ ਤੁਹਾਨੂੰ ਇੱਕ ਵੀਡੀਓ ਸੁਣਾ ਕੇ ਅੱਗੇ ਮੈਂ 2 ਮਿੰਟ ਤੁਹਾਡੇ ਹੋਰ ਲਵਾਂਗਾ, ਫਿਰ ਆਪਾਂ ਗੱਲਬਾਤ ਕਰਦੇ ਹਾਂ ਅੱਗੇ।
ਪੈਦਲ ਯਾਤਰਾ ਅੰਮ੍ਰਿਤਸਰ ਦੇ ਡੀਸੀ ਦਫ਼ਤਰ
ਅਮ੍ਰਿਤਪਾਲ ਸਿੰਘ
ਆਹ ਢੱਡਰੀਆਂ ਵਾਲਾ ਦੇਖ ਲਓ,
ਜੋ ਵੀ ਕੁਝ ਕਰ ਰਿਹਾ ਸੀ ਪਿਛਲੇ
ਮੈਂ ਤੁਹਾਨੂੰ ਵੀਡੀਓ ਸੁਣਾਉਣਾ, ਬਣੇ ਰਹੋ ਤੁਸੀਂ 1 ਮਿੰਟ ਦੇ ਲਈ। ਆਹ ਢੱਡਰੀਆਂ ਵਾਲਾ ਸਾਧ ਆ ਗਿਆ ਸੀ ਮੂਹਰੇ,
ਜਿਵੇਂ
ਪੈਦਲ ਯਾਤਰਾ ਅੰਮ੍ਰਿਤਸਰ ਦੇ ਡੀਸੀ ਦਫ਼ਤਰ ਤੱਕ ਕੱਢੀ ਗਈ, ਕਿਉਂਕਿ ਇਹਨਾਂ
ਤੁਹਾਨੂੰ ਮੈਂ ਦਿਖਾ ਰਿਹਾ ਤਸਵੀਰਾਂ ਜਿਨ੍ਹਾਂ ਨੇ ਅੰਮ੍ਰਿਤਸਰ ਦੇ ਵਿੱਚ ਇੱਕ ਯਾਤਰਾ ਕੱਢੀ ਆ ਕਿਸਾਨ ਯੂਨੀਅਨ ਵੱਲੋਂ, ਭਾਈ ਅਮ੍ਰਿਤਪਾਲ ਸਿੰਘ ਦੀ ਵੱਡੀ ਜਿਹੜੀ ਸਪੋਰਟ ਕੀਤੀ ਆ, ਉਹ ਤੁਹਾਨੂੰ ਮੈਂ ਕਿਸਾਨ ਯੂਨੀਅਨ ਦੇ ਬਿਆਨ ਵੀ ਸੁਣਾਉਣਾ ਗਾ। ਤੇ ਬਹੁਤ ਜਿਹੜਾ ਚੰਗਾ ਆਪਾਂ ਉਦਮ ਕਹਿ ਦਈਏ ਇਹਨੂੰ, ਜਿਹੜਾ ਕਿਸਾਨ ਯੂਨੀਅਨ ਨੇ ਕੀਤਾ ਗਾ। ਮੈਂ ਤੁਹਾਨੂੰ ਦੱਸਿਆ ਗਾ ਜਿਹੜਾ ਵੀ ਆਪਣਾ ਭਾਈ ਅਮ੍ਰਿਤਪਾਲ ਸਿੰਘ
ਪੰਜਾਬ ਵਾਸਤੇ ਦੋਹਰੇ ਕਾਨੂੰਨ ਬਣਾਉਣੇ ਬੰਦ ਕਰੋ। ਪੰਜਾਬ ਵਾਸਤੇ ਦੋਹਰੇ ਬਣਾਉਣੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਭਾਈ ਅੰਮ੍ਰਿਤਪਾਲ।
ਇਹ ਕਿਸਾਨ ਯੂਨੀਅਨ ਸਨ ਅੰਮ੍ਰਿਤਸਰ ਦੇ ਵਿੱਚੋਂ ਜਿਹੜਾ ਕੱਲ੍ਹ ਮਾਰਚ ਕੱਢਿਆ ਗਿਆ, ਵੱਡੀ ਪੱਧਰ ਉੱਤੇ ਬਹੁਤ ਹੀ ਸ਼ਲਾਘਾਯੋਗ ਕਦਮ ਕੀਤਾ ਕਿਸਾਨਾਂ ਨੇ ਕਿ ਭਾਈ ਅਮ੍ਰਿਤਪਾਲ ਸਿੰਘ ਦੀ ਸਪੋਰਟ ਕੀਤੀ ਆ, ਕਿਉਂਕਿ ਭਾਈ ਅਮ੍ਰਿਤਪਾਲ ਸਿੰਘ ਨੂੰ 4 ਲੱਖ ਵੋਟਾਂ ਦੇ ਨਾਲ ਤਾਂ ਉਹ ਜਿੱਤੇ ਆ, ਲੋਕਾਂ ਨੇ 4 ਲੱਖ ਤਾਂ ਵੋਟ ਪਾਈ ਆ, ਪਰ 20 ਲੱਖ ਵੋਟਰਾਂ ਦਾ ਜਿਹੜਾ ਉਹਦੇ ਉੱਤੇ ਜ਼ਿੰਮੇਵਾਰੀ ਬਣਦੀ ਆ। 20 ਲੱਖ ਵੋਟਰਾਂ ਦਾ ਉਹਨੇ ਮੁੱਦੇ ਚੁੱਕਣੇ ਨੇ। ਖਡੂਰ ਸਾਹਿਬ ਵਾਸੀਆਂ ਦਾ ਇਤਿਹਾਸਕ ਉਹ ਸਥਾਨ ਆ ਜਿੱਥੇ, ਪਰ ਸਰਕਾਰਾਂ ਸਾਡੀਆਂ ਨਿਕੰਮੀਆਂ, ਆਪਦੇ ਵਾਲੇ ਤਾਂ ਦੁੱਖ ਲੱਗਦਾ ਗਾ ਜਦੋਂ ਇਹਨਾਂ ਦਾ ਕੋਈ ਫੜਿਆ ਜਾਂਦਾ। ਇੱਕ ਇਹਨਾਂ ਦਾ ਹੋਰ ਮੰਤਰੀ ਫੜਿਆ ਗਿਆ ਗਾ, ਪਤਾ ਨਹੀਂ ਕਿੰਨੇ ਕਰੋੜ ਦਾ ਜਿਹਨੇ ਘਟਾਲਾ ਕੀਤਾ ਸੀ, ਤੇ ਹਾਲੇ ਕਹਿੰਦੇ ਅਸੀਂ ਸਾਫ਼ ਸੁਥਰੇ ਹਾਂ, ਅਸੀਂ ਪਾਰਦਰਸ਼ੀ ਢੰਗ ਨਾਲ ਸਰਕਾਰ ਚਲਾਵਾਂਗੇ। ਤੇ ਤੁਹਾਡਾ ਜਿਹੜਾ ਦੋਸ਼ ਤੈਅ ਹੋ ਗਏ ਦਿੱਲੀ ਦੇ ਮੁੱਖ ਮੰਤਰੀ ਉੱਤੇ, ਚਲਾਨ ਸ਼ਾਇਦ ਚਾਰਜ ਸ਼ੀਟ ਜਿਹੜੀ ਹੈਗੀ ਆ ਉਹ ਪੇਸ਼ ਕਰ ਦੇਣੀ ਇੱਕ ਅੱਧੇ ਦਿਨ ਦੇ ਵਿੱਚ ਸ਼ਾਇਦ ਹੋ ਗਈ ਹੋਵੇ। ਜਿਹੜਾ ਮੁੱਖ ਆਪਾਂ ਕਹਿ ਲਈਏ ਮੁੱਖ ਮੁਲਜ਼ਮ ਆ ਜਿਹੜਾ ਉਹ ਅਰਵਿੰਦ ਕੇਜਰੀਵਾਲ ਨੂੰ ਜਿਹੜਾ ਈਡੀ ਨੇ ਬਣਾਇਆ ਗਿਆ ਕਿ ਜਿਹੜਾ ਸ਼ਰਾਬ ਘਟਾਲੇ ਦਾ ਮੁੱਖ ਦੋਸ਼ੀ ਆ ਅਰਵਿੰਦ ਕੇਜਰੀਵਾਲ ਆ, ਜਾਣੀ ਕਿ ਦਿੱਲੀ ਦਾ ਮੁੱਖ ਮੰਤਰੀ। ਹੁਣ ਦੱਸੋ ਤੁਸੀਂ, ਹੁਣ ਕਿਉਂ ਆਪਣਾ ਅਦਾਲਤਾਂ 'ਤੇ ਵੀ ਸਾਨੂੰ ਭਰੋਸਾ ਗਾ, ਹੁਣ ਅਦਾਲਤਾਂ 'ਤੇ ਕਿਉਂ ਸਵਾਲ ਚੁੱਕਦੇ ਹੋ? ਜੇਕਰ ਤੁਹਾਡੇ ਅਦਾਲਤਾਂ ਤੁਹਾਡੇ ਹੱਕ ਦੇ ਵਿੱਚ ਭੁਗਤਣਾ ਤਾਂ ਤੁਸੀਂ ਅਦਾਲਤਾਂ ਦਾ ਧੰਨਵਾਦ ਕਰਦੇ ਹੋ, ਸਾਨੂੰ ਅਦਾਲਤਾਂ 'ਤੇ ਭਰੋਸਾ ਗਾ। ਜੇਕਰ ਉਹੀ ਅਦਾਲਤ ਤੁਹਾਡੇ ਕੋਈ ਭ੍ਰਿਸ਼ਟ ਮੰਤਰੀ ਜਾਂ ਮੁੱਖ ਮੰਤਰੀ ਨੂੰ ਫੜ ਕੇ ਅੰਦਰ ਟੰਗ ਦਿੰਦੀ ਆ ਤੇ ਫਿਰ ਤੁਹਾਨੂੰ ਦੁੱਖ ਲੱਗਦਾ, ਤੁਸੀਂ ਰੋਂਦੇ ਹੋ, ਫਿਰ ਤੁਹਾਨੂੰ ਅਦਾਲਤਾਂ 'ਤੇ ਵਿਸ਼ਵਾਸ ਹੋਣਾ ਚਾਹੀਦਾ। ਕਿਉਂ ਰੋਂਦੇ ਹੋ? ਕਿ ਸਾਨੂੰ ਤਾਂ ਭਾਈ ਅਦਾਲਤਾਂ 'ਤੇ ਵਿਸ਼ਵਾਸ ਆ, ਸਾਨੂੰ ਤਾਂ ਜਿਹੜੀ ਲੋਕਤੰਤਰ ਆ, ਸੰਵਿਧਾਨ 'ਤੇ ਵਿਸ਼ਵਾਸ ਆ। ਫਿਰ ਕਰੋ ਵਿਸ਼ਵਾਸ ਸੰਵਿਧਾਨ 'ਤੇ। ਉਹੀ ਸੰਵਿਧਾਨ ਬਾਹਰ ਕਢਾਉਂਦਾ ਗਾ ਜੇਲ੍ਹਾਂ ਵਿੱਚੋਂ, ਉਹੀ ਸੰਵਿਧਾਨ ਅੰਦਰ ਭੇਜਦਾ ਗਾ ਜੇਲ੍ਹਾਂ ਦੇ ਵਿੱਚ। ਫਿਰ ਦੱਸੋ ਸੰਵਿਧਾਨ ਦੇ ਤੁਸੀਂ ਉਲੰਘਣਾ ਨਹੀਂ ਕਰ ਰਹੇ, ਇਹ ਕਾਨੂੰਨ ਦੀਆਂ ਧੱਜੀਆਂ ਨਹੀਂ ਉਡਾ ਰਹੇ। ਹੁਣ ਤੁਸੀਂ ਇਕੱਠ ਰੱਖਿਆ ਸੀ, ਮਾਰਚ ਕਰਨਾ ਸੀ, ਸ਼ਾਇਦ ਕਰਿਆ ਕਿ ਨਾ ਮੋਹਾਲੀ ਦੇ ਵਿੱਚ। ਦੱਸੋ ਮੋਹਾਲੀ ਪੰਜਾਬ ਦੇ ਵਿੱਚ ਪੈਂਦੀ ਆ, ਫੜਿਆ ਗਿਆ ਦਿੱਲੀ ਦਾ ਮੁੱਖ ਮੰਤਰੀ, ਤੇ ਮੋਹਾਲੀ ਦੇ ਵਿੱਚ ਕੀ ਕੰਮ ਆ? ਤੁਸੀਂ ਚੰਡੀਗੜ੍ਹ ਜਾਓ ਜਾਂ ਦਿੱਲੀ ਜਾਓ, ਉੱਥੇ ਜਾ ਕੇ ਕਰੋ। ਤੇ ਜੇਕਰ ਪੰਜਾਬ ਦੇ ਲੋਕ ਅਮ੍ਰਿਤਪਾਲ ਸਿੰਘ ਦੇ ਜਾਂ ਕਿਸੇ ਹੋਰ ਬੰਦੀ ਸਿੰਘਾਂ ਦੇ ਹੱਕ ਵਿੱਚ ਮੁਜ਼ਾਹਰਾ ਕਰਦੇ ਆ, ਸਰਕਾਰਾਂ ਗੋਲੀਆਂ ਚਲਾਉਂਦੀਆਂ, ਗੋਲੀਆਂ ਮਾਰ ਕੇ ਨੌਜਵਾਨਾਂ ਨੂੰ ਸ਼ਹੀਦ ਕੀਤਾ ਜਾਂਦਾ ਗਾ, ਡਾਂਗਾਂ ਵਰਸਾਈਆਂ ਜਾਂਦੀਆਂ, ਅੱਥਰੂ ਗੈਸ ਦੇ ਗੋਲੇ ਸੁੱਟੇ ਜਾਂਦੇ ਆ। ਆਹ ਦਿੱਲੀ ਜਾਣਾ ਸੀ ਕਿਸਾਨਾਂ ਨੇ, ਖਨੌਰੀ ਬਾਰਡਰ ਉੱਤੇ ਘੇਰ ਛੱਡਿਆ, ਸ਼ੰਭੂ ਬਾਰਡਰ ਉੱਤੇ ਘੇਰ ਛੱਡਿਆ, ਕਿੱਲਾਂ ਲਾ ਕੇ ਲਾ ਜਿਹੜੀਆਂ ਕੰਧਾਂ ਕੱਢ ਛੱਡੀਆਂ ਨੇ। ਦੱਸੋ ਸਰਕਾਰ ਦਾ ਕਿਤੇ ਬਿਆਨ ਆਇਆਗਾ? ਆ ਹੁਣ ਆ ਗਿਆ ਵੋਟਾਂ ਵੇਲੇ, ਜਦੋਂ ਹਰਿਆਣੇ ਵਿੱਚ ਵੋਟਾਂ ਸੀ, ਭਗਵੰਤ ਮਾਨ ਦਾ ਹੁਣ ਬਿਆਨ ਆਇਆ, ਕਹਿੰਦਾ ਜੇ ਦਿੱਲੀ ਨਹੀਂ ਜਾਣਾ ਕਿਸਾਨ ਨੂੰ ਜਾਣ ਦੇਣਾ, ਹੋਰ ਲਾਹੌਰ ਭੇਜ ਦਿਓ। ਦੇਖੋ ਜਿਹੜੀ ਪੁੱਠੀ ਸੋਚ ਰੱਖਣੀ ਆ ਹਮੇਸ਼ਾ, ਜਿਹੜਾ ਇੱਕ ਚੁਟਕਲੇ ਨਾਲ ਕੰਮ ਨਹੀਂ ਬਣਦਾ। ਮੁੱਖ ਮੰਤਰੀ ਸਾਹਿਬ, ਤੁਹਾਡਾ ਅਹੁਦਾ ਬੜਾ ਵੱਡਾ, ਜਿਹੜਾ ਮੁੱਖ ਮੰਤਰੀ ਦੀ ਕੁਰਸੀ ਆ, ਛੋਟੀ ਘਣੀ ਕੁਰਸੀ ਨਹੀਂ ਇਹ। ਤੁਸੀਂ ਆਪ ਕਹਿੰਦੇ ਹੋ ਅਸੀਂ ਸਾਡੀ 3 ਕਰੋੜ ਦੀ ਜਿਹੜੀ ਲੋਕ ਨੇ ਉਹਨਾਂ ਦਾ ਮੈਂ ਨੁਮਾਇੰਦਾ ਗਾ। ਫਿਰ 3 ਕਰੋੜ ਦੇ ਵਿੱਚ ਭਾਈ ਸਿੱਖ ਕਾਹਤੋਂ ਆਉਂਦੇ ਨਹੀਂ? ਦੱਸੋ, ਸਿੱਖ ਤੁਹਾਨੂੰ ਵੋਟਾਂ ਨਹੀਂ ਪਾਈਆਂ ਸਿੱਖਾਂ ਨੇ? ਸਭ ਤੋਂ ਵੱਧ ਤੁਹਾਨੂੰ ਜੇ ਜ਼ੋਰ ਲਾਇਆ ਸਿੱਖਾਂ ਨੇ ਲਾਇਆ ਕਿ ਲੋਕ ਇਹਨਾਂ ਪਾਰਟੀ ਤੋਂ ਅੱਕ ਚੁੱਕੇ ਸੀ, ਬੇਅਦਬੀ ਦੇ ਮੁੱਦੇ ਨੂੰ ਲੈ ਕੇ, ਨਸ਼ਿਆਂ ਦੇ ਮੁੱਦੇ ਨੂੰ ਲੈ ਕੇ, ਜਿਹੜਾ ਕਿ ਜਿਹੜੀਆਂ ਦੋਨੇ ਸਰਕਾਰਾਂ ਕਾਂਗਰਸ ਤੇ ਅਕਾਲੀ ਫੇਲ ਹੋ ਚੁੱਕੇ ਸੀ। ਇਸ ਕਰਕੇ ਤੁਹਾਨੂੰ ਬਦਲਾਅ ਦੇ ਲਈ ਤੁਹਾਨੂੰ ਵੋਟਾਂ ਪਾਈਆਂ, ਤੁਹਾਨੂੰ ਮੁੱਖ ਮੰਤਰੀ ਬਣਾਇਆ ਲੋਕਾਂ ਨੇ। ਚਾਹੇ ਉਹ ਕਿਸੇ ਵਰਗ ਦਾ ਹੋਵੇ, ਕਿਸੇ ਸ਼੍ਰੇਣੀ ਦਾ ਹੋਵੇ, ਕਿਸੇ ਧਰਮ ਦਾ ਹੋਵੇ, ਸਾਰੇ ਧਰਮਾਂ ਨੇ ਤੁਹਾਨੂੰ ਜਿਹੜਾ ਸਤਿਕਾਰ ਦਿੱਤਾ ਗਾ। ਪਰ ਤੁਸੀਂ ਜੇਕਰ ਕਿਸੇ ਧਰਮ ਦੇ ਨੌਜਵਾਨਾਂ ਤੇ ਤਸ਼ੱਦਦ ਕਰੋਗੇ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕਰੋਗੇ, ਫਿਰ ਇਹ ਤੁਹਾਡੇ ਨਾਲ ਵੀ ਹੋਣਾ ਗਾ। ਇਹ ਕੁਦਰਤ ਦਾ ਇੱਕ ਵਰਤਾਰਾ ਗਾ। ਜਿਵੇਂ ਕੋਈ ਕਰਦਾ ਗਾ, ਜਿਵੇਂ ਕੋਈ ਕਿਸੇ 'ਤੇ ਜ਼ੁਲਮ ਕਰਦਾ ਗਾ, ਉਹਦੀ ਸਜ਼ਾ ਉਹਨੂੰ ਉਸ ਤਰ੍ਹਾਂ ਹੀ ਮਿਲਦੀ ਆ। ਜੇਲ੍ਹ ਭੇਜੇ ਨੇ ਨੌਜਵਾਨ, ਜੇਲ੍ਹ ਤੁਹਾਡਾ ਮੁੱਖ ਮੰਤਰੀ ਗਿਆ ਗਾ, ਤੁਹਾਡੇ ਹੋਰ ਮੰਤਰੀ ਗਏ ਨੇ, ਸੰਜੇ ਸਿੰਘ ਗਿਆ ਗਾ, ਆ ਇੱਕ ਹੋਰ ਤੇ ਇੱਕ ਪਤਾ ਨਹੀਂ ਕਿੰਨੇ ਕਰੋੜ ਦਾ ਘੁਟਾਲਾ ਗਾ, ਪਤਾ ਨਹੀਂ ਕਿਹੜਾ ਮੰਤਰੀ, ਹੁਣ ਮੈਂ ਨਾਂ ਵਿਸਰ ਗਿਆ ਮੈਥੋਂ। ਤੇ ਦੂਜੀ ਗੱਲ ਆਪਾਂ ਅੱਜ ਇਹ ਕਰਦੇ ਹਾਂ ਕਿ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਦੇ ਹੱਕ ਦੇ ਵਿੱਚ ਕੋਰਟ ਵੱਡਾ ਫੈਸਲਾ ਸੁਣਾ ਸਕਦੀ ਆ ਅੱਜ। ਤੁਸੀਂ ਅਰਦਾਸਾਂ ਕਰੋ। ਦੁਬਾਰੇ ਮੈਂ ਤੁਹਾਨੂੰ ਕਹਿ ਰਿਹਾ ਕਿ ਭਾਈ ਅਮ੍ਰਿਤਪਾਲ ਸਿੰਘ ਦੀ ਜਿਹੜਾ ਅੱਜ ਹਾਈ ਕੋਰਟ ਦੇ ਵਿੱਚ ਜਿਹੜਾ ਕਿ ਪੰਜਾਬ ਸਰਕਾਰ ਨੂੰ ਵੀ ਤਲਬ ਕੀਤਾ ਜਾਣਾ, ਉਹਦੇ ਸੰਬੰਧ ਦੇ ਵਿੱਚ ਵੱਡਾ ਫੈਸਲਾ ਆ ਸਕਦਾ ਗਾ। ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਆਪਣੇ ਕਮੈਂਟ ਲਿਖਣੇ ਨਾ ਭੁੱਲੋ। ਮੈਂ ਤੁਹਾਡਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਤੁਸੀਂ ਵੀਡੀਓ ਦੇਖਦੇ ਹੋ, ਕਮੈਂਟ ਕਰਦੇ ਹੋ ਤੇ ਇਸ ਪਿਆਰ ਦੇ ਖਾਤਰ ਸਾਨੂੰ ਜਿਹੜਾ ਹੈਗਾ ਹੱਕ ਸੱਚ ਦੇ ਲਈ ਜਿਹੜਾ ਬੋਲਣ ਲਈ ਪ੍ਰੇਰਨਾ ਦਿੰਦਾ। ਤੁਸੀਂ ਵੇਖਦੇ ਰਹੋ PUNJABI VIRSA TV। ਮੈਂ ਹਾਂ ਮੱਖਣ ਸਿੰਘ ਉੱਭਾ।